ਫਰਵਰੀ ਉੱਨੀ ਸੌ ਉਨਾਨਵੇਂ, ਬਰੰਟ ਰਿਵਰ, ਓਨਟਾਰੀਓ। ਇੱਕ ਲੱਕੜਾਂ ਦਾ ਟਰੱਕ ਬਰਫੀਲੇ ਤੇ ਸੁੰਨਸਾਨ ਇਲਾਕੇ ਦੇ ਵਿੱਚੋਂ ਨਿਕਲ ਰਿਹਾ ਹੁੰਦਾ ਤੇ ਬਰਫ਼ ਦੇ ਵਿੱਚ ਡਰਾਈਵਰ ਇੱਕ ਬੜੀ ਅਜੀਬ ਜਿਹੀ ਚੀਜ਼ ਦੇਖਦਾ। ਜਦੋਂ ਗੌਰ ਨਾਲ ਦੇਖਦਾ, ਉਹਨੂੰ ਪਤਾ ਲੱਗਦਾ ਕਿ ਇੱਕ ਔਰਤ ਜੰਗਲ ਦੇ ਵਿੱਚੋਂ ਨਿਕਲੀ ਆ ਰਹੀ ਹੈ ਤੇ ਆਪਦਾ ਇੱਕ ਹੱਥ ਹਿਲਾ ਰਹੀ ਹੈ। ਜਦੋਂ ਡਰਾਈਵਰ ਹੋਰ ਨਜ਼ਦੀਕ ਜਾਂਦਾ, ਜੋ ਡਰਾਈਵਰ ਦੇਖਦਾ ਉਹਨੂੰ ਆਪਦੀਆਂ ਅੱਖਾਂ ਤੇ ਯਕੀਨ ਨਹੀਂ ਹੁੰਦਾ। ਉਹ ਔਰਤ ਦੇ ਕਈ ਉਂਗਲਾਂ ਨਹੀਂ ਹੁੰਦੀਆਂ, ਇੱਕ ਹੱਥ ਨਹੀਂ ਹੁੰਦਾ ਤੇ ਕੱਪੜੇ ਵੀ ਬੜੇ ਫਟੇ ਪੁਰਾਣੇ ਜਿਹੇ ਪਾਏ ਹੋਏ ਹੁੰਦੇ ਨੇ, ਜਿਹੜੇ ਕਿ ਕੈਨੇਡੀਅਨ ਵੈਦਰ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਨਹੀਂ ਹੁੰਦੇ। ਉਹ ਔਰਤ ਜ਼ਖਮੀ ਤੇ ਬੜੀ ਘਬਰਾਈ ਹੋਈ ਹੁੰਦੀ ਹੈ ਤੇ ਉਸ ਦਾ ਨਾਮ ਹੁੰਦਾ ਗੈਬਰੀਅਲ ਲਵੈਲ। ਗੈਬਰੀਅਲ ਇੱਕ ਜਿਹੜਾ ਧਰਤੀ ਤੇ ਨਰਕ ਹੁੰਦਾ, ਉਹਦੇ ਵਿੱਚੋਂ ਨਿਕਲ ਕੇ ਆਈ ਹੁੰਦੀ ਹੈ। ਗੈਬਰੀਅਲ ਦੀ ਇਹ ਹਾਲਤ ਜੰਗਲ ਦੇ ਵਿੱਚ ਕਿਸੇ ਅਣਜਾਣ ਵਿਅਕਤੀ ਨੇ ਨਹੀਂ ਕੀਤੀ ਹੁੰਦੀ, ਬਲਕਿ ਉਹ ਇੱਕ ਕੈਨੇਡਾ ਦੇ ਸਭ ਤੋਂ ਵੱਡੇ, ਸਭ ਤੋਂ ਬਰੂਟਲ, ਜਿੰਨਾ ਵੀ ਤੁਸੀਂ ਵਰਡ ਬੋਲ ਸਕਦੇ ਹੋ, ਸਭ ਤੋਂ ਡਿਸਟਰਬਿੰਗ, ਡਿਸਗਸਟਿੰਗ, ਸੈਡਿਸਟਿਕ ਉਹ ਕਲਟ ਦੇ ਵਿੱਚੋਂ ਨਿਕਲ ਕੇ ਆ ਰਹੀ ਹੁੰਦੀ ਹੈ, ਜਿਸ ਕਲਟ ਦੇ ਵਿੱਚ ਇੱਕ ਦਹਾਕੇ ਤੋਂ ਉੱਪਰ ਗੈਬਰੀਅਲ ਤੇ ਹੋਰ ਨਾਲ ਤੀਹ ਬੰਦੇ ਅਡਲਟ ਤੇ ਚਿਲਡਰਨ ਰਹਿ ਰਹੇ ਹੁੰਦੇ ਨੇ, ਜਿਹੜੇ ਕਿ ਇੱਕ ਬੰਦੇ ਦੁਆਰਾ ਐਜ਼ ਅ ਬੰਦੀ ਰੱਖੇ ਹੋਏ ਹੁੰਦੇ ਨੇ, ਜਿਸ ਦਾ ਨਾਮ ਹੁੰਦਾ ਰੌਕ ਥਿਰੋਲਟ। ਉਹ ਸਾਰੇ ਲੋਕ ਰੌਕ ਨੂੰ ਇੱਕ ਰੱਬ ਵੱਲੋਂ ਭੇਜਿਆ ਹੋਇਆ ਮਸੀਹਾ ਸਮਝਦੇ ਹੁੰਦੇ ਨੇ ਕਿ ਜਿਹੜਾ ਸਾਡੀ ਮੁਕਤੀ ਕਰਵਾਊਗਾ ਜਾਂ ਸਾਨੂੰ ਇੱਕ ਜਿਹੜਾ ਦੁਨੀਆ ਦਾ ਆਉਣ ਵਾਲਾ ਅੰਤ ਹੈ ਉਸ ਤੋਂ ਬਚਾਊਗਾ। ਬਟ ਰਿਐਲਿਟੀ ਦੇ ਵਿੱਚ ਉਹ ਇੱਕ ਇਹੋ ਜਿਹਾ ਮੌਨਸਟਰ ਹੁੰਦਾ ਹੈ ਰੱਬ ਦੇ ਨਾਮ ਤੇ, ਜੋ ਇਹੋ ਜਿਹੀਆਂ ਚੀਜ਼ਾਂ ਕਰਦਾ, ਲੋਕਾਂ ਨੂੰ ਇੰਨੀਆਂ ਖਤਰਨਾਕ ਸਫਰਿੰਗਸ ਕਰਦਾ ਜਿਹਦਾ ਬੰਦਾ ਸੁਪਨੇ 'ਚ ਵੀ ਨਹੀਂ ਸੋਚ ਸਕਦਾ, ਮਤਲਬ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਇਸ ਹੱਦ ਤੱਕ ਚੀਜ਼ਾਂ ਹੋ ਰਹੀਆਂ ਹੁੰਦੀਆਂ ਨੇ ਪਿੱਛੇ। ਇਸ ਦਾ ਨਾਮ ਹੈ ਦੀ Ant Hill Kids cult. ਹੁਣ ਇਹ ਚੀਜ਼ ਨੂੰ ਸਮਝਣ ਲਈ ਕਿ ਰੌਕ ਨਾਮ ਦਾ ਬੰਦਾ ਇੰਨੀ ਪਾਵਰ ਦੇ ਵਿੱਚ ਕਿਵੇਂ ਆਇਆ, ਤਾਂ ਆਪਾਂ ਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪੈਣਾ, ਆਪਾਂ ਨੂੰ ਬਚਪਨੇ ਤੋਂ ਸਟਾਰਟ ਕਰਨਾ ਪੈਣਾ। ਉਹਦਾ ਜਨਮ ਉੱਨੀ ਸੌ ਸੰਤਾਲੀ ਦੇ ਵਿੱਚ ਹੁੰਦਾ, ਕਿਊਬੈਕ ਦੇ ਥੈਟਫੋਰਡ ਮਾਈਨਸ ਦਾ ਇੱਕ ਟਾਊਨ ਹੁੰਦਾ, ਉੱਥੇ ਜਨਮ ਹੁੰਦਾ ਤੇ ਇੱਕ ਰਿਲੀਜੀਅਸ ਫੈਮਿਲੀ ਦੇ ਵਿੱਚ ਜਨਮ ਹੁੰਦਾ, ਕੈਥਲਿਕ ਰਿਲੀਜੀਅਸ ਫੈਮਿਲੀ ਦੇ ਵਿੱਚ ਜਨਮ ਹੁੰਦਾ। ਰੌਕ ਬਾਅਦ ਦੇ ਵਿੱਚ ਇਹ ਕਹਿੰਦਾ ਕਿ ਜਿਹੜਾ ਮੇਰਾ ਬਾਪ ਸੀਗਾ ਉਹ ਮੈਨੂੰ ਕੁੱਟਦਾ ਮਾਰਦਾ ਸੀਗਾ, ਮਤਲਬ ਕਾਫੀ ਮੇਰੇ ਤੇ ਸਟ੍ਰਿਕਟ ਸੀਗਾ, ਬਟ ਉਹ ਜਦੋਂ ਬਾਅਦ ਦੇ ਵਿੱਚ ਲੇਟਰ ਔਨ ਵੈਰੀਫਾਈ ਕੀਤਾ ਜਾਂਦਾ ਤਾਂ ਉਹ ਐਦਾਂ ਨਹੀਂ ਹੁੰਦਾ, ਮਤਲਬ ਇਹ ਝੂਠ ਬੋਲਦਾ ਹੁੰਦਾ, ਇੱਕ ਐਵਰੇਜ ਫੈਮਿਲੀ ਦੇ ਵਿੱਚ ਰਹਿ ਰਿਹਾ ਹੁੰਦਾ। ਬਟ ਇਹ ਕਹਿੰਦੇ ਕਿ ਛੋਟੇ ਹੁੰਦੇ ਤੋਂ ਇੱਕ ਕ੍ਰਿਜ਼ਮੈਟਿਕ ਜਵਾਕ ਹੁੰਦਾ, ਸ਼ਾਰਪ ਹੁੰਦਾ, ਪੜ੍ਹਨ ਲਿਖਣ ਨੂੰ ਵੀ ਤੇਜ਼ ਹੁੰਦਾ, ਵੈਸੇ ਵੀ ਤੇਜ਼ ਹੁੰਦਾ, ਟੋਕਰ ਵਧੀਆ ਹੁੰਦਾ, ਬੋਲਣ ਚੱਲਣ ਦਾ ਇੰਨਾ ਕੁ ਹਿਸਾਬ ਹੁੰਦਾ ਛੋਟੇ ਹੁੰਦੇ ਨੂੰ। ਇਹ ਧਾਰਮਿਕ ਫੈਮਿਲੀ ਕਰਕੇ ਇਹਨੂੰ ਬਚਪਨ ਤੋਂ ਹੀ ਪਤਾ ਲੱਗ ਗਿਆ ਸੀਗਾ ਕਿ ਧਰਮ ਤੇ ਡਰ ਇਹ ਦੋਨੇ ਚੀਜ਼ਾਂ ਨਾਲ-ਨਾਲ ਚੱਲਦੀਆਂ ਨੇ। ਛੋਟੇ ਹੁੰਦੇ ਤੋਂ ਹੀ ਰੌਕ ਨੂੰ ਪਸੰਦ ਨਹੀਂ ਸੀਗਾ ਕਿ ਮੈਨੂੰ ਕੋਈ ਦੱਸ ਕੇ ਮੇਰੇ ਤੋਂ ਕੰਮ ਕਰਵਾ ਕੇ ਕਿ ਤੂੰ ਐਦਾਂ ਕਰ, ਤੂੰ ਐਦਾਂ ਕਰ, ਤੇ ਇਹ ਸੱਤਵੀਂ ਕਲਾਸ ਪੂਰੀ ਕਰਨ ਤੋਂ ਬਾਅਦ ਦੇ ਵਿੱਚ ਸਕੂਲ ਛੱਡ ਦਿੰਦਾ। ਜਿਹੜੇ ਲੋਕ ਕਲਟ ਸਟਾਰਟ ਕਰਦੇ ਨੇ ਉਹਨਾਂ ਦੇ ਵਿੱਚ ਮੰਨਿਆ ਜਾਂਦਾ, ਕਹਿੰਦੇ ਕਿ ਅਰਲੀ ਏਜ ਤੋਂ ਹੀ ਇੱਕ ਡਾਰਕ ਟਰੇਟਸ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕਿ ਨਾਰਸਿਜ਼ਮ ਹੋ ਗਿਆ, ਮੈਕਵੀਲੀਨਿਜ਼ਮ ਹੋ ਗਿਆ ਜਾਂ ਸਾਈਕੋਲੋਜੀ, ਮਤਲਬ ਇਹ ਚੀਜ਼ਾਂ ਉਹ ਲੋਕਾਂ ਨੂੰ ਇਹ ਸਮਝਦੇ ਹੁੰਦੇ ਨੇ ਕਿ ਇਹ ਸਾਡੇ ਮੋਹਰੇ ਨੇ, ਇਹਨਾਂ ਨੂੰ ਅਸੀਂ ਕਿਸੇ ਵੀ ਤਰੀਕੇ ਵਰਤ ਸਕਦੇ ਹਾਂ, ਤੇ ਲੋਕਾਂ ਦੇ ਨਾਲ ਕੋਈ ਵੀ ਭਾਵਨਾ ਨਹੀਂ ਰੱਖਦੇ ਹੁੰਦੇ ਤੇ ਕਿਸੇ ਦਾ ਕਹਿਣਾ ਵੀ ਨਹੀਂ ਮੰਨਣਾ ਚਾਹੁੰਦੇ ਹੁੰਦੇ, ਮਤਲਬ ਅਥਾਰਟੇਰੀਅਨ ਜਿਹੜੀ ਕੋਈ ਚੀਜ਼ ਹੁੰਦੀ ਹੈ ਉਹਦੇ ਤੋਂ ਦੂਰ ਭੱਜਦੇ ਨੇ। ਤੇ ਸੇਮ ਰੌਕ ਦੇ ਕੇਸ 'ਚ ਹੁੰਦਾ ਕਿ ਅਥਾਰਟੀ ਵਾਲਾ ਜਿਹੜਾ ਸਕੂਲ ਹੁੰਦਾ ਉਹਦੇ 'ਚੋਂ ਸੱਤਵੀਂ ਕਲਾਸ ਦੇ ਵਿੱਚੋਂ ਹੀ ਖਹਿੜਾ ਛੁਡਾ ਲੈਂਦਾ। ਹੁਣ ਉਸ ਤੋਂ ਬਾਅਦ ਦੇ ਵਿੱਚ ਕਾਫੀ ਟਾਈਮ ਵੱਡਾ ਹੁੰਦਾ ਉਹ, ਔਡ ਜੌਬਸ ਕਰਦਾ ਰਹਿੰਦਾ, ਅਲੱਗ-ਅਲੱਗ ਜੌਬਸ ਕਰਦਾ ਰਹਿੰਦਾ, ਮੈਰਿਜ ਕਰਵਾ ਲੈਂਦਾ। ਉਹ ਅੱਗੇ ਜਾ ਕੇ ਚਲੋ ਫੇਲ ਹੋ ਜਾਂਦੀ ਹੈ ਮੈਰਿਜ, ਬਟ ਉਹਦੀ ਜ਼ਿੰਦਗੀ ਨੂੰ ਰਾਹ ਉਦੋਂ ਮਿਲਦਾ ਜਦੋਂ ਉਹ ਸੈਵਨਥ ਡੇ ਐਡਵੈਂਟਿਸਟ ਚਰਚ ਨੂੰ ਜੁਆਇਨ ਕਰਦਾ, ਜਿੱਥੇ ਉਹ ਬਾਈਬਲ ਵੀ ਸਿੱਖਦਾ। ਹੁਣ ਬਾਈਬਲ ਤਾਂ ਨਹੀਂ ਸਿੱਖਦਾ ਕਿ ਉਹਨਾਂ ਕੋਈ ਪਿਆਰ ਸੀਗਾ ਬਾਈਬਲ ਨਾਲ ਜਾਂ ਉਹ ਵਾਕਈ ਟਰਸਟ ਕਰਦਾ ਸੀਗਾ, ਇਹ ਚੀਜ਼ਾਂ ਤੇ ਬਿਲੀਵ ਕਰਦਾ ਸੀ। ਉਹ ਸਿੱਖਦਾ ਕਿ ਹਾਂ, ਇਹ ਲੋਕਾਂ ਪ੍ਰਤੀ ਕਿਵੇਂ ਵਰਤੀ ਜਾ ਸਕਦੀ ਹੈ, ਲੋਕਾਂ ਦੇ ਵਿਰੁੱਧ ਕਿਵੇਂ ਵਰਤੀ ਜਾ ਸਕਦੀ ਹੈ। ਉਹ ਚਰਚ ਦੇ ਵਿੱਚ ਇਹਦਾ ਅਰਲੀ ਡੇਜ਼ ਦੇ ਵਿੱਚ ਹੀ ਨਾਮ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਕਹਿੰਦੇ ਕਿ ਇਹਦੀ ਪਰਸਨੈਲਿਟੀ ਇਹੋ ਜਿਹੀ ਸੀਗੀ, ਇਹ ਜਦੋਂ ਬੰਦੇ ਨਾਲ ਗੱਲ ਕਰਦਾ ਸੀਗਾ, ਕਹਿੰਦੇ ਕਿ ਇੱਦਾਂ ਲੱਗਦਾ ਸੀ ਉਹ ਬੰਦੇ ਨੂੰ ਕਿ ਬਸ ਮੈਂ ਹੀ ਮੈਂ ਆ, ਮਤਲਬ ਇੰਨਾ ਫੋਕਸਡ ਹੋ ਕੇ ਗੱਲ ਕਰਦਾ ਸੀਗਾ। ਹਰੇਕ ਬੰਦੇ ਇਹਦੇ ਨਾਲ, ਇੱਕ ਕਹਿੰਦੇ ਨਹੀਂ ਹੁੰਦੇ ਕਿ ਕੀਲਿਆ ਗਿਆ ਬੰਦਾ, ਉਹ ਕੀਲੇ ਜਾਂਦੇ ਸੀਗੇ ਇਹਦੇ ਨਾਲ। ਇਹਦੇ ਸਪੀਚਾਂ ਦੇਣ ਦਾ ਵੀ ਢੰਗ ਬਹੁਤ ਵਧੀਆ ਹੁੰਦਾ ਸੀਗਾ ਤੇ ਰੌਕ ਕਹਿੰਦੇ ਚਰਚ ਦੇ ਸ਼ੁਰੂਆਤੀ ਡੇਜ਼ ਦੇ ਵਿੱਚ ਹੀ ਵਧੀਆ, ਮਤਲਬ ਇਹਦਾ ਨਾਮ ਹੋ ਗਿਆ ਸੀ ਉੱਥੇ, ਰੈਂਕ ਵੀ ਵਧੀਆ ਹੋ ਗਿਆ ਸੀਗਾ, ਅਪਗ੍ਰੇਡ ਹੋ ਗਿਆ ਸੀ ਰੈਂਕ, ਤੇ ਇਹ ਲੋਕਾਂ ਨੂੰ ਵੀ ਲੋਕਾਂ ਨੂੰ ਵੀ ਪਸੰਦ ਆਉਂਦਾ ਸੀਗਾ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਇਹਨੇ ਵਿੱਚ ਕਈ ਮੁਹਿੰਮਾਂ ਵੀ ਚਲਾਈਆਂ ਸੀਗੀਆਂ, ਐਂਟੀ ਸਮੋਕ ਮੁਹਿੰਮ ਐਦਾਂ, ਉਹਦੇ ਕਰਕੇ ਵੀ ਇਹਦੇ ਪਿੱਛੇ ਲੋਕ ਲੱਗ ਰਹੇ ਸੀਗੇ। ਇਹਦੇ ਗੱਲ ਕਰਨ ਦੇ ਢੰਗ ਕਰਕੇ ਇਹਨੇ ਕਈ ਔਰਤਾਂ ਵੀ ਪਿੱਛੇ ਲਾ ਲਈਆਂ ਸੀਗੀਆਂ, ਇੱਕ ਤਰ੍ਹਾਂ ਦੀਆਂ ਇਹਦੀਆਂ ਫੋਲੋਅਰ ਬਣ ਗਈਆਂ ਸੀਗੀਆਂ। ਬਟ ਇਹ ਚਰਚ ਦੇ ਵਿੱਚ ਹੀ ਸੀਗਾ। ਇਹਦੇ ਕਹਿੰਦੇ ਕਿ ਰੈਡੀਕਲ ਜਿਹੜਾ ਵਿਊ ਪੁਆਇੰਟ ਸੀਗਾ, ਉਹਦੇ ਕਰਕੇ ਚਰਚ ਨੂੰ ਇਹ ਪਸੰਦ ਆਉਣੋਂ ਹਟ ਗਿਆ ਸੀਗਾ, ਇਹ ਆਪਦੀ ਚਲਾਉਂਦਾ ਸੀਗਾ। ਇਹਦਾ ਪਹਿਲਾ ਫੋਲੋਅਰ ਮਿਲਦਾ ਇਹਨੂੰ ਗੈਰੀ ਗੋਥਰ ਨਾਮ ਦਾ ਬੰਦਾ, ਜਿਹੜਾ ਕਿ ਉਹ ਵੀ ਕਹਿੰਦੇ ਕਿ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਸਵਾਲਾਂ ਦੇ ਜਵਾਬ ਭਾਲਦਾ ਫਿਰਦਾ ਸੀਗਾ ਤੇ ਉਹ ਇਹਨੂੰ ਮਿਲਦਾ, ਜਿਵੇਂ ਟੁੱਟਿਆ ਹੋਇਆ ਬੰਦਾ ਨਹੀਂ ਹੁੰਦਾ ਕਿ ਉਹ ਇਹਨੂੰ ਮਿਲ ਗਿਆ, ਤੇ ਉਹ ਅੱਗੇ ਜਾ ਕੇ ਇਹਦਾ ਇੱਕ ਤਰ੍ਹਾਂ ਦਾ ਸੱਜੀ ਹੱਥ ਲਿਊਟਨੈਂਟ ਦੀ ਤਰ੍ਹਾਂ ਕੰਮ ਕਰਦਾ। ਸਾਰੇ ਜਿਹੜੇ ਇਹਦੇ ਕੰਮ ਨੇ ਉਹਦੇ ਵਿੱਚ ਇਹਦੀ ਹੈਲਪ ਕਰਦਾ, ਅੱਗੇ ਅੰਜਾਮ ਦਿੰਦਾ। ਪਹਿਲਾ ਫੋਲੋਅਰ ਸੀ, ਬਟ ਇਹਦਾ ਹੋਰ ਵੀ ਇੱਕ ਛੋਟਾ ਜਿਹਾ ਗਰੁੱਪ ਜੁੜ ਗਿਆ ਸੀਗਾ ਨਾਲ। ਉੱਨੀ ਸੌ ਅਠੱਤਰ ਦੇ ਵਿੱਚ ਰੌਕ ਦੇ ਵਿਵਹਾਰ ਕਾਰਨ ਚਰਚ ਨੂੰ ਬਾਹਰ ਕੱਢ ਦਿੰਦਾ ਤੇ ਇਹ ਆਪਦੇ ਜਿੰਨੇ ਵੀ ਫੋਲੋਅਰ ਹੁੰਦੇ ਨੇ ਉਹਨਾਂ ਨੂੰ ਕਹਿੰਦਾ ਵੀ ਚਰਚ ਤਾਂ ਸ਼ੈਤਾਨ ਦਾ ਘਰ ਹੈ, ਵੀ ਇਹਦੇ 'ਚ ਕੁਛ ਨਹੀਂ ਰੱਖਿਆ, ਵੀ ਮੈਂ ਆ ਜਿਹੜਾ ਰੱਬ ਵੱਲੋਂ ਅਸਲੀ ਮਸੀਹਾ ਭੇਜਿਆ ਗਿਆ। ਮਤਲਬ ਉਦੋਂ ਕਹਿੰਦਾ ਇਹ ਇਹੋ ਜਿਹੀਆਂ ਗੱਲਾਂ ਕਰਦਾ ਲੋਕਾਂ ਨੂੰ ਪਿੱਛੇ ਲਾਉਣ ਲਈ ਕਿ ਜਿਹੜਾ ਦੁਨੀਆ ਦਾ ਐਂਡ ਆ ਰਿਹਾ, ਦੁਨੀਆ ਦਾ ਖਾਤਮਾ ਆ ਰਿਹਾ, ਅਪੋਕਲਿਪਸ ਆ ਰਿਹਾ, ਉੱਧਰ ਨੂੰ ਮੈਂ ਹੀ ਤੁਹਾਨੂੰ ਲੈ ਕੇ ਜਾਊਂਗਾ ਕਿ ਹਾਂ ਤੁਸੀਂ ਬਚਾਅ ਕਿਵੇਂ ਕਰ ਸਕਦੇ ਹੋ ਆਪਦਾ। ਤੇ ਉਹ ਸਾਰੇ ਛੋਟੇ ਜਿਹੇ ਗਰੁੱਪ ਨੂੰ ਲੈ ਕੇ ਇਹ ਇੱਕ ਕਿਊਬੈਕ ਦੇ ਰਿਮੋਟ ਏਰੀਏ ਦੇ ਵਿੱਚ ਕਮਿਊਨਿਟੀ ਸ਼ੁਰੂ ਕਰਦਾ, ਜਿਹਨੂੰ ਇਹ ਨਾਮ ਦਿੰਦਾ Ant Hill Kids. Ant Hill Kids ਮਤਲਬ ਇਹ ਖੁਦ ਕਹਿੰਦਾ ਸੀਗਾ ਕਿ ਇਹ ਕੀੜੀਆਂ ਦੀ ਤਰ੍ਹਾਂ ਕੰਮ ਕਰਦੇ ਨੇ ਮੇਰੇ ਲਈ, ਇੱਕ ਮੇਰਾ ਰਾਜ ਬਣਾਉਣ ਲਈ। ਜਿਵੇਂ ਆਪਾਂ ਅਨਕਨਵੈਨਸ਼ਨਲ ਦੇ ਕਈ ਕਲਟਾਂ ਦੀ ਗੱਲ ਕੀਤੀ ਹੈ, ਸਨ ਮਿਆਂਗ ਮਿਊਨ ਦੀ ਗੱਲ ਕੀਤੀ ਸੀ ਰੀਸੈਂਟ ਟਾਈਮਸ ਦੇ ਵਿੱਚ। ਸਨ ਮਿਆਂਗ ਮੂਨ ਦਾ ਤਾਂ ਐਮਪਾਇਰ ਬਹੁਤ ਹੀ ਵੱਡਾ ਸੀ, ਬਹੁਤ ਹੀ ਤਕੜਾ ਐਮਪਾਇਰ ਸੀਗਾ ਉਹ। ਠੀਕ ਆ, ਉਹ ਇੰਨੀਆਂ ਡਾਰਕ ਚੀਜ਼ਾਂ ਨਹੀਂ ਸੀ ਕਰਦਾ। ਹੁਣ ਰੌਕ ਦੇ ਕਲਟ ਦੇ ਵਿੱਚ ਬੰਦੇ ਘੱਟ ਨੇ ਕਾਫੀ, ਪੱਚੀ ਤੀਹ ਬੰਦੇ ਨੇ, ਪਰ ਉਹ ਪੱਚੀ ਤੀਹ ਬੰਦਿਆਂ ਨਾਲ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਅੱਗੇ ਜਾ ਕੇ ਜਿਹੜੀਆਂ ਕਿ ਅਨਇਮੈਜਨੇਬਲ ਨੇ। ਤੁਸੀਂ ਕਹੋਗੇ ਵੀ ਮਤਲਬ ਇੰਨੀ ਫੋਲੋਇੰਗ ਨਹੀਂ ਹੈਗੀ ਤਾਂ ਵਧੀਆ ਹੀ ਸੀਗਾ। ਪਹਿਲਾਂ ਪਹਿਲਾਂ ਤਾਂ ਕਮਿਊਨ ਦੇ ਵਿੱਚ ਸਾਰਾ ਕੁਝ ਠੀਕ ਸੀਗਾ, ਕਹਿੰਦੇ ਕਿ ਸਾਰੇ ਸ਼ੇਅਰ ਕਰਕੇ ਚੀਜ਼ਾਂ ਖਾਂਦੇ, ਮਤਲਬ ਇੱਕ ਸਾਂਝੀ ਜਗ੍ਹਾ ਤੇ ਰਹਿ ਰਹੇ ਸੀਗੇ। ਪਰ ਜਦੋਂ ਲੋਕਾਂ ਨੂੰ ਇਸ ਹੱਦ ਤੱਕ ਮੈਨੀਪੂਲੇਟ ਕਰਤਾ, ਜਿੰਨੇ ਕਿ ਵੀ ਇਹਦੇ ਫੋਲੋਅਰ ਸੀਗੇ ਉਹ ਇਸ ਹੱਦ ਤੱਕ ਮੈਨੀਪੂਲੇਟ ਕਰਤੇ ਕਿ ਉਹਨਾਂ ਨੇ ਸਾਰਾ ਆਪਦਾ ਪੈਸਾ ਵੀ ਇਹਨੂੰ ਦੇਤਾ। ਇਹ ਕਹਿਣਾ ਸੀਗਾ ਕਿ ਉਹੀ ਬਸ ਮੋਹ ਮਾਇਆ 'ਚ ਕੁਛ ਨਹੀਂ ਰੱਖਿਆ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਬਚਾਵਾਂ ਤਾਂ ਤੁਹਾਨੂੰ ਪੈਸਾ ਦੇਣਾ ਪੈਣਾ। ਉਹ ਜਿਵੇਂ ਬਾਕੀ ਸਾਰੇ ਕਲਟ ਲੀਡਰਸ ਕਰਦੇ ਨੇ ਕਿ ਬੰਦੇ ਨੂੰ ਐਦਾਂ ਫੀਲ ਹੋਣ ਲਾ ਦੇਣਾ ਕਿ ਮੇਰੀ ਉਹ ਗੱਲ ਸੱਚ ਹੈ। ਤੇ ਹੁਣ ਫੋਲੋਅਰਸ ਦੇ ਕੋਲੇ ਕੋਈ ਪੈਸਾ ਨਹੀਂ ਸੀ ਬਚਿਆ, ਉਹ ਬਸ ਕਮਿਊਨ ਦੇ ਖਰਚੇ ਤੇ ਹੀ ਉੱਥੇ ਰਹਿੰਦੇ ਸੀਗੇ।
ਇਹ ਕੀ ਕਰਦੇ ਨੇ, ਇਹਨਾਂ ਨੂੰ ਸਾਰੇ ਫੋਲੋਅਰਸ ਨੂੰ ਜਿਹੜੇ ਨੇੜੇ ਤੇੜੇ ਟਾਊਨ ਹੁੰਦੇ ਨੇ ਉੱਥੇ ਕੰਮ ਕਰ ਜਾਂਦੇ ਨੇ ਇਹ, ਮਤਲਬ ਉੱਥੇ ਬ੍ਰੈਡ ਬੇਕ ਕਰਕੇ ਬ੍ਰੈਡ ਵੇਚਣ ਜਾਂਦੇ ਨੇ, ਥੋੜ੍ਹੀ ਬਹੁਤੀ ਉੱਥੋਂ ਪੈਸਾ ਬਣਾ ਕੇ ਲੈ ਕੇ ਆਉਂਦੇ ਨੇ। ਤੇ ਉਹਦੇ ਤੇ ਵੀ ਕਲਟ ਲੀਡਰ ਰੌਕ ਨੇ ਇੱਕ ਗੋਲ ਰੱਖਿਆ ਹੁੰਦਾ, ਮਤਲਬ ਕਿ ਇੰਨੇ ਰੁਪਈਏ ਇੰਨੇ ਪੈਸਿਆਂ ਦਾ ਤੁਸੀਂ ਬ੍ਰੈਡ ਵੇਚਣਾ ਹੀ ਵੇਚਣਾ, ਜੇ ਨਹੀਂ ਵੇਚਿਆ ਗਿਆ ਤਾਂ ਇਹਦੀਆਂ ਅਲੱਗ-ਅਲੱਗ ਸਜ਼ਾਵਾਂ ਰੱਖੀਆਂ ਹੋਈਆਂ ਹੁੰਦੀਆਂ ਸੀਗੀਆਂ। ਹੁਣ ਮੰਨ ਲਓ ਕਿ ਤੁਹਾਡੇ ਤੋਂ ਗੋਲ ਨਹੀਂ ਪੂਰਾ ਹੋਇਆ ਤਾਂ ਕਹਿੰਦੇ ਕਿ ਪਹਿਲਾਂ ਤਾਂ ਉਹਨੂੰ ਪਬਲਿਕਲੀ ਹਿਊਮਿਲੇਟ ਕਰਦਾ ਬੰਦੇ ਨੂੰ, ਸਾਰਿਆਂ ਦੇ ਵਿੱਚ ਖੜ੍ਹਾ ਕੇ, ਮਤਲਬ ਉਹਨੂੰ ਬੇਇੱਜ਼ਤੀ ਮਹਿਸੂਸ ਕਰਾਉਂਦਾ, ਤਾਂ ਕਿ ਉਹ ਜਿਹੜੀ ਆਪਦੀ ਪੁਰਾਣੀ ਲਾਈਫ ਹੈ ਜੋ ਜੋ ਉਹਨੇ ਜਿਊਈ ਹੈ ਉਹ ਸਾਰੀ ਨਾਲੋਂ ਟੁੱਟ ਜਾਵੇ ਤੇ ਹੁਣ ਅੱਗੇ ਤੋਂ ਵੀ ਇਹ ਹਰੇਕ ਚੀਜ਼ ਲਈ ਮੇਰਾ ਅਪਰੂਵਲ ਮੰਗੇ, ਮਤਲਬ ਜਮਾਂ ਤੋੜ ਕੇ ਰੱਖ ਦਿੰਦਾ ਬੰਦੇ ਨੂੰ। ਇੱਕ ਆਪਾਂ ਹੋਰ ਗੱਲ ਕਰੀਏ ਕਿ ਇਹਦਾ ਜਿਹੜਾ ਨੇਚਰ ਸੀਗਾ, ਕਹਿੰਦੇ ਫਲਰਟੀ ਨੇਚਰ ਸੀਗਾ ਬਹੁਤ। ਪਹਿਲਾਂ ਇਹਨੇ ਜਿਹੜੀ ਔਰਤ ਨਾਲ ਵਿਆਹ ਕਰਵਾਇਆ ਸੀਗਾ ਉਹ ਵੀ ਇਹਨੂੰ ਛੱਡ ਕੇ ਚੱਲ ਗਈ ਸੀਗੀ, ਡਿਵੋਰਸ ਹੋ ਗਿਆ ਸੀਗਾ, ਕਿਉਂਕਿ ਇਹ ਬਾਕੀ ਔਰਤਾਂ ਨਾਲ ਵੀ ਸਰੀਰਕ ਸੰਬੰਧ ਬਣਾਉਂਦਾ ਰਹਿੰਦਾ ਸੀ। ਤੇ ਕਿ ਉਹੀ ਹੈ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਕ੍ਰਿਜ਼ਮੈਟਿਕ ਕ੍ਰਿਜ਼ਮਾ ਹੀ ਇਹੋ ਜਿਹਾ ਸੀਗਾ। ਔਰਤਾਂ ਇਹ ਗੱਲਾਂ ਕਹਿੰਦੀਆਂ ਨੇ ਜਿਹੜੀਆਂ ਬਾਅਦ ਦੇ ਵਿੱਚ ਸਰਵਾਈਵਰਸ ਨਿਕਲੀਆਂ ਨੇ ਕਲਟ ਦੇ ਵਿੱਚੋਂ ਕਿ ਸਾਨੂੰ ਨਹੀਂ ਪਤਾ ਸਾਡੇ ਨਾਲ ਬਹੁਤ ਧੱਕਾ ਹੁੰਦਾ ਸੀਗਾ, ਬਟ ਇਹ ਫਿਰ ਵੀ ਅਸੀਂ ਮਜਬੂਰ ਸੀਗੀਆਂ, ਸਾਤੋਂ ਰਿਹਾ ਨਹੀਂ ਸੀ ਜਾਂਦਾ ਉਹਦੇ ਬਿਨਾਂ, this and that, ਮਤਲਬ ਆਲ ਦਿਸ ਕ੍ਰੈਪ। ਤੇ ਉਹ ਸਾਰੀਆਂ ਔਰਤਾਂ ਨਾਲ ਇੱਕ ਆਪ ਤਾਂ ਸਰੀਰਕ ਸੰਬੰਧ ਬਣਾਉਂਦਾ, ਮਤਲਬ ਇਹ ਸਿਰਫ ਇਕੱਲੇ ਨੂੰ ਇਹ ਅਲਾਊਡ ਸੀਗਾ ਸਰੀਰਕ ਸੰਬੰਧ ਬਣਾਉਣਾ, ਬਾਕੀ ਕਿਸੇ ਨੂੰ ਪੂਰੇ ਕਮਿਊਨ ਦੇ ਵਿੱਚ ਅਲਾਊਡ ਨਹੀਂ ਸੀਗਾ। ਤੇ ਉਹ ਔਰਤਾਂ ਦੇ ਬਾਅਦ ਦੇ ਵਿੱਚ ਇਹਨੇ ਸਾਰੇ ਇੱਕ ਇੱਕ ਬੰਦਾ ਲੱਭ ਕੇ, ਮਤਲਬ ਮੁੰਡੇ ਲੱਭ ਕੇ ਉਹਨਾਂ ਨਾਲ ਵਿਆਹ ਕਰਵਾਤੇ, ਮਤਲਬ ਕਿ ਕਮਿਊਨ ਜਿਹੜਾ ਅੱਗੇ ਤੁਰ ਸਕੇ, ਅੱਗੇ ਹੋਰ ਪੀੜ੍ਹੀ ਮਿਲ ਸਕੇ ਕਮਿਊਨ ਨੂੰ। ਤੇ ਕੁਛ ਟਾਈਮ ਬਾਅਦ ਉਹਨਾਂ ਵਿੱਚੋਂ ਹੀ ਇਹਨੇ ਪਤਾ ਨਹੀਂ ਨੌ ਪਤਾ ਨਹੀਂ ਦਸ ਔਰਤਾਂ ਨਾਲ ਖੁਦ ਫੇਰ ਆਪ ਦੁਬਾਰਾ ਵਿਆਹ ਕਰਵਾ ਲਿਆ। ਕਿਊਬੈਕ ਦੇ ਵਿੱਚ ਰਹਿੰਦੇ ਰਹਿੰਦੇ ਜਿਹੜੇ ਇੱਕ ਕਲਟ ਕਿੱਡ ਸੀਗਾ, ਇੱਕ ਮੈਨੂਅਲ ਨਾਮ ਦਾ ਜਵਾਕ ਸੀਗਾ ਜਿਹੜਾ ਉੱਥੇ ਹੀ ਕਲਟ ਦੇ ਵਿੱਚ ਹੀ ਜੰਮਿਆ ਸੀਗਾ, ਉਹਦਾ ਕਹਿੰਦੇ ਇਹ ਆਪ ਖੁਦ ਖਤਨਾ ਕਰਨ ਲੱਗਦਾ ਤੇ ਉਹ ਜਵਾਕ ਮਾਰਿਆ ਜਾਂਦਾ। ਉਹ ਗੱਲ ਥੋੜ੍ਹੀ ਬਹੁਤੀ ਬਾਹਰ ਚੱਲ ਜਾਂਦੀ ਹੈ ਤੇ ਲੋਕ ਸਵਾਲ ਉਠਾਉਣ ਲੱਗ ਜਾਂਦੇ ਨੇ ਅਥਾਰਟੀਜ਼ ਤੇ, ਪੁਲਿਸ ਨੂੰ ਮਤਲਬ ਥੋੜ੍ਹੇ ਥੋੜ੍ਹੀਆਂ ਖਬਰਾਂ ਮਿਲਣ ਲੱਗ ਜਾਂਦੀਆਂ ਨੇ, ਬਟ ਪੁਲਿਸ ਕੋਲੇ ਹਲੇ ਵੀ ਕੋਈ ਪੁਖਤਾ ਸਬੂਤ ਤਾਂ ਹੁੰਦਾ ਨਹੀਂ, ਹਲੇ ਤਾਂ ਸ਼ੁਰੂਆਤ ਹੈ ਇਹ ਤਾਂ ਚੀਜ਼ਾਂ ਦੀ। ਹੁਣ ਰੌਕ ਨੂੰ ਸਮਝ ਆ ਗਿਆ ਸੀਗਾ ਕਿ ਇਹ ਜਿਹੜੀ ਜਗ੍ਹਾ ਹੈ ਮੇਰੇ ਲਈ ਖਤਰੇ ਤੋਂ ਖਾਲੀ ਨਹੀਂ ਹੈਗੀ, ਹੁਣ ਮੈਨੂੰ ਕਿਤੇ ਹੋਰ ਰਿਮੋਟ ਜਗ੍ਹਾ ਦੇ ਵਿੱਚ ਜਾਣਾ ਪੈਣਾ। ਹੁਣ ਇਹ ਜਾਂਦਾ ਬਰੰਟ ਰਿਵਰ ਓਂਟਾਰੀਓ ਦੇ ਵਿੱਚ, ਜਿਹੜੀ ਬਿਲਕੁਲ ਕਿ ਰਿਮੋਟ ਜਗ੍ਹਾ ਸੀਗੀ ਕਿ ਨੇੜੇ ਤੇੜੇ ਮੀਲ ਮੀਲ ਤੱਕ ਕੋਈ ਬੰਦਾ ਨਹੀਂ ਸੀਗਾ ਜਿਹੜੀਆਂ ਚੀਕਾਂ ਸੁਣ ਸਕੇ। ਜਦੋਂ ਬਾਹਰਲੀ ਦੁਨੀਆ ਤੋਂ ਜਮਾਂ ਕਨੈਕਸ਼ਨ ਟੁੱਟ ਗਿਆ ਤੇ ਫੋਲੋਅਰਸ ਇੱਕ ਤਰ੍ਹਾਂ ਦੇ ਹੁਣ ਇਹਦੇ ਬੰਦੀ ਬਣ ਗਏ, ਇਹਦੇ ਪ੍ਰਿਜ਼ਨਰ ਬਣ ਗਏ ਕਿ ਜੋ ਇਹ ਬੋਲੂਗਾ ਉਹੀ ਮੰਨਣਾ ਪੈਣਾ। ਤੇ ਇਹ ਸ਼ੁਰੂ ਤੋਂ ਟੈਕਟਿਕ ਵੀ ਉਹੋ ਜਿਹੇ ਵਰਤਦਾ ਸੀਗਾ, ਲੋਕਾਂ ਨੂੰ ਤੋੜਦਾ ਸੀਗਾ ਤੇ ਅਲੱਗ-ਅਲੱਗ ਹੁਣ ਇਹਦੇ ਦਿਮਾਗ ਦੇ ਵਿੱਚ ਡਾਰਕਰ ਪਨਿਸ਼ਮੈਂਟਸ ਆਉਣ ਲੱਗ ਗਈਆਂ ਕਿ ਹੁਣ ਕਿਹੜਾ ਕੋਈ ਮੇਰੇ ਨੇੜੇ ਤੇੜੇ ਸੁਣਨ ਵਾਲਾ। ਕੋਈ ਵੀ ਥੋੜ੍ਹਾ ਬਹੁਤਾ ਆਵਾਜ਼ ਉਠਾਉਂਦਾ, ਕੋਈ ਵੀ ਸਵਾਲ ਉਠਾਉਣ ਦੀ ਕੋਸ਼ਿਸ਼ ਕਰਦਾ ਜਾਂ ਕਿਸੇ ਦਾ ਵੀ ਵਰਤਾਰਾ ਇਹਨੂੰ ਪਸੰਦ ਨਾ ਆਉਂਦਾ ਤਾਂ ਫਿਰ ਇਹ ਸਜ਼ਾ ਦਿੰਦਾ। ਇਹ ਕਹਿਣਾ ਸੀਗਾ ਜਿੰਨਾ ਤੁਸੀਂ ਦਰਦ ਝੱਲੋਗੇ ਉਨਾ ਹੀ ਤੁਸੀਂ ਪਿਓਰ ਬਣੋਗੇ, ਉਨਾ ਹੀ ਤੁਹਾਡੇ ਰੱਬ ਨੇੜੇ ਆਊਗਾ। ਤੇ ਜੇ ਮੈਨੂੰ ਤੁਸੀਂ ਸਵਾਲ ਕਰਦੇ ਹੋ ਤਾਂ ਉਹ ਇੱਕ ਤਰ੍ਹਾਂ ਦਾ ਰੱਬ ਨੂੰ ਸਵਾਲ ਕਰਨਾ ਹੀ ਹੋਇਆ, ਮਤਲਬ ਤੁਸੀਂ ਜਮਾਂ ਹੀ ਇੱਕ ਤਰ੍ਹਾਂ ਦੀਆਂ ਕਠਪੁਤਲੀਆਂ ਬਣਾਤੇ ਸੀਗੇ ਲੋਕ। ਜਿਹੜੇ ਇਹਦੇ ਲੋਕਾਂ ਨੂੰ ਟੌਰਚਰ ਕਰਨ ਦੇ ਤਰੀਕੇ ਸੀ, ਕੰਟਰੋਲ ਕਰਨ ਦੇ ਤਰੀਕੇ ਸੀ, ਉਹ ਬੜੇ ਹੀ ਅਜੀਬ ਸੀਗੇ, ਬੜੇ ਹੀ ਗੰਦੇ ਸੀਗੇ।
ਇਹ ਕੋਫਿਨ ਦੇ ਵਿੱਚ ਜਾਂ ਵੁੱਡਨ ਇੱਕ ਤਰ੍ਹਾਂ ਦਾ ਇੱਕ ਲੱਕੜ ਦਾ ਡੱਬਾ ਬਣਾਇਆ ਹੋਇਆ, ਉਹਦੇ ਵਿੱਚ ਬੰਦਿਆਂ ਨੂੰ ਬੰਦ ਕਰ ਦਿੰਦਾ, ਕੁਝ ਔਰਤਾਂ ਨੂੰ ਬੰਦ ਕਰ ਦਿੰਦਾ, ਜ਼ਿਆਦਾ ਔਰਤਾਂ ਸੀਗੀਆਂ ਮਤਲਬ ਇਹਦੇ ਕਲਟ ਦੇ ਵਿੱਚ, ਤੇ ਉਹਨਾਂ ਨੂੰ ਬਹੁਤ ਬਹੁਤ ਟਾਈਮ ਅੰਦਰ ਰੱਖਦਾ, ਮਤਲਬ ਜਿੰਨਾ ਟਾਈਮ ਤੱਕ ਉਹ ਕਿ ਅੰਦਰੋਂ ਚੀਕਾਂ ਮਾਰਦੀਆਂ ਕਿ ਹਾਂ ਮੈਨੂੰ ਛੱਡ ਦੇ, ਮੈਨੂੰ ਹੁਣ ਬਾਹਰ ਕੱਢ ਦੇ। ਮਤਲਬ ਹੁੰਦਾ ਨਾ ਇੱਕ ਟਰੋਮਾ ਦੇਣਾ ਤੁਹਾਨੂੰ, ਮੈਂਟਲ ਟਰੋਮਾ ਦੇਣਾ ਕਿ ਸਾਰਾ ਕੁਝ ਹੁਣ ਇਹੀ ਇਹੀ ਹੈ ਮੇਰਾ ਬਸ ਜੋ ਬਾਲੀ ਵਾਰਸ ਹੈਗਾ। ਉਹ ਇਸ ਤਰ੍ਹਾਂ ਇੱਕ ਤਰ੍ਹਾਂ ਦਾ ਗੁਲਾਮ ਬਣਾ ਲੈਣਾ ਬੰਦੇ ਨੂੰ, ਤੇ ਫਿਰ ਇਹ ਬਾਅਦ ਦੇ ਵਿੱਚ ਦੋ ਦੋ ਹਫ਼ਤੇ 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 ਬਾਅਦ ਕੱਢਦਾ ਸੀ ਵਿੱਚੋਂ। ਇਸ ਹੱਦ ਤੱਕ ਮੈਨੂਪੂਲੇਟ ਕਰਦਾ ਸੀਗਾ ਕਲਟ ਦੇ ਸ਼ੁਰੂਆਤੀ ਡੇਜ਼ ਤੋਂ ਹੀ। ਕਈ ਵਾਰ ਹੁੰਦਾ ਨਹੀਂ ਕਿ ਜੇ ਹੁਣ ਦਸ ਬੰਦਿਆਂ ਨਾਲ ਜਾਂ ਪੰਜਾਹ ਬੰਦਿਆਂ ਨਾਲ ਟੌਰਚਰ ਹੋ ਰਿਹਾ ਕਿ ਇੱਕ ਨੂੰ ਤਾਂ ਥੋੜ੍ਹਾ ਬਹੁਤਾ ਦਿਮਾਗ ਕੰਮ ਕਰਦਾ ਹੀ ਹੁੰਦਾ। ਪਹਿਲਾਂ ਤਾਂ ਇਹ ਬ੍ਰੇਨ ਵਾਸ਼ ਕਰ ਦਿੰਦੇ ਨੇ ਬੰਦੇ ਨੂੰ ਜਮਾਂ, ਕਿ ਤੁਹਾਡਾ ਆਪ ਦੀ ਜਿਹੜੀ ਤੁਹਾਡੀ ਕ੍ਰਿਟੀਕਲ ਥਿੰਕਿੰਗ ਹੁੰਦੀ ਹੈ ਉਹ ਤਾਂ ਜਮਾਂ ਹੀ ਭਾਂਡੇ 'ਚ ਵੜ ਜਾਂਦੀ ਹੈ। ਬਟ ਕਈ ਵਾਰ ਜੇ ਥੋੜ੍ਹਾ ਬਹੁਤਾ ਮਾੜੀ ਮੋਟੀ ਬੈਕ ਤੋਂ ਹਿੱਟ ਕਰ ਵੀ ਰਹੀ ਹੈ, ਉਹਨੂੰ ਇਹ ਡਰ ਨਾਲ ਬਿਠਾ ਦਿੰਦਾ। ਫਿਰ ਰੌਕ ਦੇ ਦਿਮਾਗ ਦੇ ਵਿੱਚ ਨਵੇਂ ਆਈਡੀਆ ਆਉਣ ਲੱਗਦੇ ਨੇ ਕਿ ਜੇ ਕੋਈ ਕਲਟ ਦੇ ਵਿੱਚ ਰੂਲ ਤੋੜ ਰਿਹਾ ਤਾਂ ਉਹਨੂੰ ਉਹਦੇ ਪਾਰਟਨਰ ਤੋਂ ਕੁਟਵਾਉਣਾ। ਮਤਲਬ ਜਿਵੇਂ ਕਲਟ ਦੇ ਵਿੱਚ ਹੁਣ ਜਿਹੜੇ ਫੋਲੋਅਰਸ ਰਹਿੰਦੇ ਸੀਗੇ, ਉਹ ਥੋੜ੍ਹਾ ਬਹੁਤਾ ਤਾਂ ਉਹਨਾਂ ਦੇ ਵਿੱਚ ਕਨੈਕਸ਼ਨ ਸੀਗਾ ਹੀ ਨਾ, ਬਟ ਉਹ ਕਨੈਕਸ਼ਨ ਵੀ ਤੋੜਨਾ ਚਾਹੁੰਦਾ ਸੀਗਾ ਕਿ ਇਹ ਇੱਕ ਦੂਜੇ ਨਾਲ ਆਪਦੇ ਦਿਲ ਦੀ ਗੱਲ ਕਰ ਹੀ ਨਾ ਪਾਉਣ, ਇਹ ਸਿਰਫ ਮੈਨੂੰ ਇਹ ਮਸੀਹਾ ਮੰਨਣ ਆਪਦਾ। ਉਹ ਕਿਵੇਂ ਕਰਦਾ ਸੀ? ਮੰਨ ਲਓ ਵਾਈਫ ਨੇ ਕਿਸੇ ਨੇ, ਔਰਤ ਨੇ ਕੋਈ ਗਲਤੀ ਕਰਤੀ ਜਾਂ ਕੁਛ ਵੀ ਕਰਤਾ, ਤਾਂ ਇਹਦੇ ਹਸ ਉਹਦੇ ਹਸਬੈਂਡ ਨੂੰ ਕਹਿੰਦਾ ਕਿ ਤੂੰ ਹੁਣ ਇਹਦੀਆਂ ਉਂਗਲੀਆਂ ਤੇ, ਇਹਦੇ ਪੈਰਾਂ ਦੀਆਂ ਉਂਗਲੀਆਂ ਤੇ, ਹੱਥਾਂ ਤੇ, ਟੋਜ਼ ਤੇ, ਫਿੰਗਰਸ ਤੇ, ਨੇਲਸ ਤੇ, whatever whatever you can say, ਉਹ ਸਾਰਿਆਂ ਤੇ ਹਥੌੜੀ ਨਾਲ ਕੁੱਟ ਉਹਨਾਂ ਨੂੰ। ਮਤਲਬ ਇਹੋ ਹਿਸਾਬ ਦਾ ਟੌਰਚਰ ਕਰਾਉਂਦਾ ਸੀਗਾ। ਤੇ ਇੱਕ ਦੂਜੇ ਦੇ ਜਿਹੜੇ ਬਾਡੀ ਪਾਰਟ ਸੀਗੇ, ਉਹ ਜਿਹੜੇ ਫਰੈਂਡ ਸੀਗੇ ਜਾਂ ਉਹਨਾਂ ਤੋਂ ਕੁਟਵਾਉਂਦਾ ਇੱਕ ਦੂਜੇ ਤੋਂ ਕਿ ਹਾਂ ਇੱਕ ਦੂਜੇ ਦੇ ਹਥੌੜੀਆਂ ਨਾਲ ਕੁੱਟੋ ਮਾਰੋ। ਮਤਲਬ ਜਮਾਂ ਹੀ ਕਨੈਕਸ਼ਨ ਤੋੜਤਾ ਸੀ ਉਹ ਚੀਜ਼ ਨੇ। ਇੱਕ ਇਹਦੀ ਬੜੀ ਕਰੂਅਲ ਸਜ਼ਾ ਰੱਖੀ ਹੋਈ ਸੀ, ਟਰਕੀ ਹੰਟ। ਜੇ ਮੰਨ ਲਓ ਕੋਈ ਕਿਸੇ ਦੀ ਗੱਲ ਇਹਨੂੰ ਪਸੰਦ ਨਹੀਂ ਆਈ, ਤਾਂ ਇਹ ਕੀ ਕਰਦਾ ਕਿ ਉਹ ਬੰਦੇ ਨੂੰ ਨੰਗਾ ਹੋ ਕੇ ਇੱਕ ਟਰਕੀ ਦੀ ਤਰ੍ਹਾਂ ਬਿਹੇਵ ਕਰਨ ਲਈ ਕਹਿੰਦਾ, ਇੱਕ ਮੁਰਗੇ ਦੀ ਤਰ੍ਹਾਂ ਬਿਹੇਵ ਕਰਨ ਲਈ ਕਹਿੰਦਾ, ਤੇ ਉਹ ਉੱਥੇ ਭੱਜਦਾ ਫਿਰਦਾ ਆਲੇ ਦੁਆਲੇ, ਤੇ ਬਾਕੀਆਂ ਨੂੰ ਇਹ ਆਰਡਰ ਦਿੰਦਾ ਕਿ ਤੁਸੀਂ ਇਹਦੇ ਪੱਥਰ ਮਾਰੋ ਜਾਂ ਡੰਡਿਆਂ ਨਾਲ ਇਹਨੂੰ ਮਤਲਬ ਹੰਟ ਕਰੋ। ਬੇਰਹਿਮੀ ਦੀਆਂ ਹੱਦਾਂ ਇੱਥੇ ਪਾਰ ਹੁੰਦੀਆਂ ਨੇ ਕਿ ਜਦੋਂ ਜਵਾਕਾਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ, ਅਡਲਟ ਤਾਂ ਅਡਲਟ, ਜਵਾਕਾਂ ਨਾਲ ਵੀ ਬਹੁਤ ਬੁਰਾ ਹਾਲ ਕੀਤਾ ਜਾਂਦਾ। ਵੀਹ ਤੋਂ ਉੱਪਰ ਜਵਾਕ ਹੁੰਦੇ ਨੇ ਇਹਦੇ ਖੁਦ ਦੇ ਉਹੀ ਔਰਤਾਂ ਦੇ ਨਾਲ ਕੀਤੇ ਹੋਏ, ਤੇ ਉਹ ਕਹਿੰਦੇ ਕਿ ਉਹ ਇੰਨੇ ਗੰਦੇ ਟੌਰਚਰ ਹੁੰਦੇ ਸੀ ਉਹ ਜਵਾਕਾਂ ਨਾਲ ਵੀ। ਮਤਲਬ ਮੈਂ ਸਾਰੇ ਤਾਂ ਓਬਵੀਅਸਲੀ ਨਹੀਂ ਡਿਟੇਲ ਦੇ ਵਿੱਚ ਦੱਸ ਸਕਦਾ, ਬਟ ਆਪਾਂ ਕੁਛ ਕੁਛ ਦੱਸਦੇ ਹਾਂ ਕਿ ਜਵਾਕ ਨੂੰ ਅੱਗ ਲੱਗੀ ਹੋਈ ਹੈ, ਧੂੰਈ ਹੈ, ਤੇ ਧੂੰਈ ਦੇ ਉੱਪਰ ਫੜ ਕੇ ਮਤਲਬ ਜਵਾਕ ਨੂੰ ਫੜ ਕੇ ਰੱਖਿਆ ਜਾਂਦਾ ਸੀ, ਸੇਕ ਦੇ ਵਿੱਚ ਰੱਖਿਆ ਜਾਂਦਾ ਸੀਗਾ। ਤੇ ਜਵਾਕਾਂ ਨੂੰ ਕਹਿੰਦੇ ਕਿ ਦਰਖਤ ਦੇ ਨਾਲ, ਮੰਨ ਲਓ ਛੋਟਾ ਜਵਾਕ ਹੈ, ਦਰਖਤ ਦੇ ਨਾਲ ਉਹਨੂੰ ਪੁੱਠਾ ਲਮਕਾਤਾ, ਚਾਕੂਆਂ ਨਾਲ ਉਹਦੇ ਕੱਪੜੇ 'ਚ ਮਤਲਬ ਸਪੋਰਟ ਲਾਤੀ, ਤੇ ਉਹ ਉਹਦੀਆਂ ਮਾਵਾਂ ਨੂੰ ਬੁਲਾ ਕੇ, ਜਿਹੜੀ ਉਹਦੀ ਅਸਲ ਮਾਂ ਹੈ ਜਵਾਕ ਦੀ, ਉਹ ਮਾਂ ਨੂੰ ਬੁਲਾ ਕੇ ਕਹਿਣਾ ਕਿ ਇਹਦੇ ਪੱਥਰ ਮਾਰ ਜਵਾਕ ਦੇ। ਮਤਲਬ ਇਸ ਤਰੀਕੇ ਦੇ ਅਜੀਬੋ ਗਰੀਬ ਰਿਚੁਅਲ ਹੁੰਦੇ ਸੀਗੇ, ਰਿਚੁਅਲ ਜਾਂ whatever you can say. ਇਹਦੇ ਬੰਦੇ ਦੇ ਸੇਡਿਸਟ ਇੰਨਾ ਸੀਗਾ ਬੰਦਾ ਤੇ ਆਪਦੀ ਇੱਛਾ ਪੂਰੀ ਕਰਦਾ ਸੀਗਾ। ਜਵਾਕਾਂ, ਛੋਟੇ ਜਵਾਕਾਂ ਦੇ ਸਾਹਮਣੇ ਹੀ ਜਿਹੜੇ ਅਡਲਟ ਸੀਗੇ ਉਹਨਾਂ ਨਾਲ ਟੌਰਚਰ ਵੀ ਛੋਟੇ ਜਵਾਕਾਂ ਦੇ ਸਾਹਮਣੇ ਹੀ ਹੁੰਦਾ ਸੀਗਾ ਕਿ ਜਿਹੜੀ ਅਗਲੀ ਪੀੜ੍ਹੀ ਆ ਉਹਦੇ 'ਚ ਵੀ ਡਰ ਬਣਿਆ ਰਹੇ। ਛੋਟੇ ਜਵਾਕ ਜੇ ਰੋਂਦੇ ਵੀ ਸੀਗੇ ਤਾਂ ਰੋਣ ਦੀ ਵੀ ਸਜ਼ਾ ਮਿਲਦੀ ਸੀ। ਮੈਂ ਜਦੋਂ ਇਹ ਪੜ੍ਹ ਰਿਹਾ ਸੀਗਾ ਕੇਸ, ਮੈਨੂੰ ਕਈ ਚੀਜ਼ਾਂ ਦਾ ਯਕੀਨ ਜਾਂ ਨਾ ਹੋਵੇ, ਮੈਨੂੰ ਐਂ ਲੱਗੇ ਵੀ ਯਾਰ ਇੰਨਾ ਤਾਂ ਨਹੀਂ ਹੋ ਸਕਦਾ। ਠੀਕ ਹੈ, ਮੈਂ ਬਹੁਤ ਡਾਰਕ ਡਾਰਕ ਕੇਸ ਪੜ੍ਹੇ ਨੇ, ਬਟ ਇਹ ਮੈਨੂੰ ਐਂ ਲੱਗਿਆ ਵੀ ਹੋ ਸਕਦਾ ਥੋੜ੍ਹਾ ਬਹੁਤਾ ਐਗਜ਼ੈਜਰੇਟਡ ਹੋਵੇ, ਵਧਾਇਆ ਚੜਾਇਆ ਹੋਵੇ, ਬਟ ਐਗਜ਼ੈਜਰੇਟਡ ਕਿਉਂ ਆ? ਇਹ ਸਾਰਾ ਕੁਝ ਪੁਲਿਸ ਦਾ ਡਿਟੇਲਡ ਦੱਸਿਆ ਹੋਇਆ, ਸਾਰੀਆਂ ਚੀਜ਼ਾਂ ਬਾਅਦ ਦੇ ਵਿੱਚ ਜਿਹੜੇ ਸਰਵਾਈਵਰ ਨੇ ਉਹਨਾਂ ਨੇ ਦੱਸੀਆਂ ਨੇ ਇਹ ਚੀਜ਼ਾਂ ਵੀ ਕਿਵੇਂ ਕਿਵੇਂ ਹੁੰਦਾ ਸੀ ਸਾਡੇ ਨਾਲ। ਰੌਕ ਪਹਿਲਾਂ ਵੀ ਦਾਰੂ ਪੀਂਦਾ ਸੀਗਾ, ਪਰ ਹੁਣ ਇਹਦੀ ਦਾਰੂ ਪੀਣ ਦੀ ਆਦਤ ਹੋਰ ਵੱਧਦੀ ਜਾ ਰਹੀ ਸੀ ਦਿਨ ਪਰ ਦਿਨ। ਇਹ ਹਰੇਕ ਬੰਦੇ ਨੂੰ ਆਪਦਾ ਇੱਕ ਤਰ੍ਹਾਂ ਦਾ ਦੁਸ਼ਮਣ ਦੇਖਣ ਲੱਗ ਗਿਆ ਸੀਗਾ। ਇਹਨੇ ਆਪਦੇ ਸਭ ਤੋਂ ਲੋਇਲ ਬੰਦਾ ਸੀਗਾ ਇੱਕ ਜੈਕਸ ਨਾਮ ਦਾ, ਉਹਦੇ ਤੇ ਇਲਜ਼ਾਮ ਲਾਇਆ ਕਿ ਇਹਨੂੰ ਬਹੁਤ ਜ਼ਿਆਦਾ ਗੁਮਾਨ ਆਪਦੇ ਆਪ ਤੇ, ਤੇ ਇਹਨੂੰ ਹੰਬਲ ਕਰਨ ਦੀ ਲੋੜ ਹੈ, ਤੇ ਸਾਰਿਆਂ ਸਾਹਮਣੇ ਉਹਨੂੰ ਸਜ਼ਾ ਸੁਣਾਈ ਗਈ। ਸਜ਼ਾ ਉਹਨੂੰ ਕੀ ਸੁਣਾਈ ਗਈ ਜੈਕਸ ਨੂੰ? ਪਹਿਲਾਂ ਤਾਂ ਕਹਿੰਦੇ ਨੰਗਿਆਂ ਕਰਕੇ ਪੁੱਠੇ ਕੀਤਾ ਗਿਆ, ਪੁੱਠੇ ਕਰਕੇ ਲਮਕਾਇਆ ਗਿਆ, ਤੇ ਫਿਰ ਉਹਦੀ ਆਪ ਇਹਨੇ ਖੁਦ ਨਾਈਫ ਦੇ ਨਾਲ ਖੁਦ, ਪਤਾ ਨਹੀਂ ਇਹਨੇ ਕਿਸੇ ਹੋਰ ਬੰਦੇ ਨੂੰ ਕਿਹਾ, ਕਾਸਟ੍ਰੇਸ਼ਨ ਕੀਤੀ, ਮਤਲਬ ਇਹਦੇ ਟੈਸਟੀਕਲਸ ਨੂੰ ਅਲੱਗ ਕੀਤਾ ਇਹਦੀ ਬਾਡੀ ਦੇ ਨਾਲੋਂ ਜੈਕਸ ਦੀ। ਹਾਲਾਂਕਿ ਉਹ ਬੰਦਾ ਜੈਕਸ ਸਰਵਾਈਵ ਕਰ ਗਿਆ ਸੀਗਾ, ਬਟ ਉਹ ਇੱਕ ਸਰਵਾਈਵ ਵੀ ਕਾਹਦਾ, ਉਹ ਤਾਂ ਇਹੋ ਜਿਹਾ ਟਰੋਮਾ ਹੋ ਜਾਂਦਾ, ਜ਼ਿੰਦਗੀ ਚਾਹੇ ਮਿਲ ਵੀ ਜਾਵੇ ਉਹ ਜ਼ਿੰਦਗੀ ਨਾ ਮਿਲੀ ਵਰਗੀ ਉਹ ਹੁੰਦੀ ਹੈ। ਇਹ ਸਿਰਫ ਇੱਥੇ ਹੀ ਨਹੀਂ ਖਤਮ ਹੁੰਦਾ। ਜਦੋਂ ਕੋਈ ਕਲਟ ਫੋਲੋਅਰ, ਕੋਈ ਔਰਤ ਇਹਦੇ ਕੋਲੇ ਆਉਂਦੀ ਸੀ ਕੋਈ ਪ੍ਰੋਬਲਮ ਲੈ ਕੇ ਕਿ ਹਾਂ ਮੈਨੂੰ ਕੋਈ ਬਿਮਾਰੀ ਹੈ ਜਾਂ ਮੈਨੂੰ ਕੋਈ ਆਹ ਛੋਟੀ ਮੋਟੀ ਪ੍ਰੋਬਲਮ ਹੈ, ਸਿਰ ਦੁਖਦਾ, ਢਿੱਡ ਦੁਖਦਾ, ਵਟਐਵਰ, ਇਹ ਦਾਰੂ ਪੀਤੀ ਹੁੰਦੀ ਸੀ ਇਹਦੀ, ਇਹ ਆਪ ਪਹਿਲਾਂ ਹੀ ਦਾਰੂ ਪੀਤੀ ਤੇ ਲੋੜ ਵੀ ਨਹੀਂ ਇੰਨਾ, ਆਪ ਆਪ ਹੀ ਸਾਲਾ ਪਾਗਲ ਇੰਨਾ ਸੀ ਬੰਦਾ। ਇਹ ਖੁਦ ਸਰਜਰੀ ਕਰਨ ਲੱਗ ਜਾਂਦਾ ਕਿ ਬਿਨਾਂ ਕਿਸੇ ਕੋਈ ਇਹਨੂੰ ਕੋਈ ਐਕਸਪੀਰੀਅੰਸ ਨਹੀਂ ਸੀਗਾ ਮੈਡੀਕੇਸ਼ਨ ਦਾ, ਕੁਝ ਨਹੀਂ ਸੀਗਾ, ਇਹ ਕਹਿੰਦਾ ਸੀਗਾ ਮੈਂ ਖੁਦ ਸਰਜਰੀ ਕਰਦਾ। ਉੱਨੀ ਸੌ ਅਠਾਸੀ ਦੇ ਵਿੱਚ ਸੋਲਾਂਗੇ ਬੋਇਲਰਡ ਨਾਮ ਦੀ ਇੱਕ ਵਾਈਫ ਸੀਗੀ ਇਹਦੀ, ਉਹਨੇ ਇਹਨੂੰ ਕਿਹਾ ਮੈਨੂੰ ਬਹੁਤ ਬੁਰਾ ਢਿੱਡ ਦੇ ਵਿੱਚ ਦਰਦ ਹੋ ਰਿਹਾ ਹੈ, ਤੇ ਰੌਕ ਕਹਿੰਦੇ ਉਹਨੂੰ ਵਾਪਸ ਕਹਿੰਦਾ ਕਿ ਤੂੰ ਜਿਹੜਾ ਹੁਣ ਅੰਦਰੋਂ ਸ਼ੈਤਾਨ ਦੇ ਨਾਲ ਭਰ ਚੁੱਕੀ ਹੈ ਬਿਲਕੁਲ, ਤੇ ਤੇਰੇ ਵਿੱਚੋਂ ਸ਼ੈਤਾਨ ਨੂੰ ਕੱਢਣ ਦੀ ਲੋੜ ਹੈ। ਤੇ ਹੁਣ ਅੱਗੇ ਜੋ ਵਾਪਰਨਾ ਉਹ ਐਦਾਂ ਲੱਗਦਾ ਕਿ ਕੋਈ ਮੂਵੀ ਉਹ ਚੱਲ ਰਹੀ ਹੈ। ਸੋਲਾਂਗੇ ਜਿਹੜੀ ਔਰਤ ਸੀਗੀ ਉਹਨੂੰ ਕਿਚਨ ਟੇਬਲ ਦੇ ਨਾਲ ਬੰਨ੍ਹ ਦਿੱਤਾ ਜਾਂਦਾ ਹੈ, ਤੇ ਰੌਕ ਕਹਿੰਦੇ ਕਿ ਫੁੱਲ ਦਾਰੂ ਪੀ ਕੇ ਤਿਆਰ ਹੋਣ ਲੱਗਦਾ, ਕਿਚਨ ਨਾਈਫ ਚੱਕਦਾ ਤੇ ਉਹਦੇ ਢਿੱਡ ਨੂੰ ਬਿਲਕੁਲ ਵਿੱਚੋਂ ਪਾੜ ਦਿੰਦਾ। ਤੇ ਉੱਥੇ ਕਈ ਕਲਟ ਦੇ ਫੋਲੋਅਰ ਉਹ ਚੀਜ਼ ਨੂੰ ਦੇਖ ਵੀ ਰਹੇ ਸੀ, ਮਤਲਬ ਮਜਬੂਰੀ ਸੀਗੀ ਉਹਨਾਂ ਦੀ ਦੇਖਣਾ, ਖੜ੍ਹ ਕੇ ਦੇਖ ਵੀ ਰਹੇ ਸੀ, ਉਹ ਚੀਕਾਂ ਮਾਰ ਰਹੀ ਸੀ ਔਰਤ। ਤੇ ਰੌਕ ਆਪਦੇ ਡਰਟੀ ਹੱਥਾਂ ਨੂੰ ਸੋਲਾਂਗੇ ਦੇ ਢਿੱਡ ਦੇ ਵਿੱਚ ਪਾਉਂਦਾ ਤੇ ਉਹਦੀਆਂ ਇੰਟੈਸਟਾਈਨਸ ਬਾਹਰ ਖਿੱਚ ਲੈਂਦਾ ਤੇ ਬਾਕੀਆਂ ਨੂੰ ਦਿਖਾਉਂਦਾ ਕਿ ਦੇਖੋ ਇਹਦਾ ਮੈਂ ਸ਼ੈਤਾਨ ਬਾਹਰ ਕੱਢਤਾ। ਤੇ ਨੇੜੇ ਇੱਕ ਔਰਤ ਖੜ੍ਹੀ ਹੁੰਦੀ ਹੈ ਡਰੀ ਹੋਈ, ਉਹਨੂੰ ਸੋਲਾਂਗੇ ਨੂੰ ਸੀਣ ਦਾ ਆਰਡਰ ਦਿੰਦਾ, ਮਤਲਬ ਉਹਦੇ ਢਿੱਡ ਨੂੰ ਸਿਉਣ ਦਾ ਆਰਡਰ ਦਿੰਦਾ, ਜਿਹੜਾ ਕਿ ਰੈਗੂਲਰ ਨੀਡਲ ਤੇ ਰੈਗੂਲਰ ਥ੍ਰੈਡ ਨਾਲ। ਤੇ ਸੋਲਾਂਗੇ ਇੰਨੀ ਕੁ ਜ਼ਿਆਦਾ ਪੇਨ ਦੇ ਵਿੱਚ ਹੁੰਦੀ ਹੈ, ਮਤਲਬ ਉਹ ਨੈਕਸਟ ਦੋ ਦਿਨ ਤੜਫਦੀ ਰਹਿੰਦੀ ਹੈ, ਕਹਿੰਦੇ ਉਹ ਤੜਫਦੀ ਤੜਫਦੀ ਅਗਲੇ ਦੋ ਦਿਨ ਮਰ ਜਾਂਦੀ ਹੈ, ਦੋ ਦਿਨ ਦੇ ਵਿੱਚ ਮਰ ਜਾਂਦੀ ਹੈ। ਤੇ ਰੌਕ ਆਪਦੇ ਬਾਕੀ ਫੋਲੋਅਰਸ ਨੂੰ, ਕਲਟ ਦੇ ਕਮਿਊਨ ਦੇ ਵਿੱਚ ਜਿਹੜੇ ਮੈਂਬਰਸ ਰਹਿ ਰਹੇ ਹੁੰਦੇ ਨੇ, ਉਹ ਸਾਰਿਆਂ ਨੂੰ ਕਹਿੰਦਾ ਵੀ ਜੇ ਇਹ ਗੱਲ ਕਿਤੇ ਬਾਹਰ ਗਈ ਤਾਂ ਮੈਂ ਤੁਹਾਨੂੰ ਵੀ ਮਾਰ ਦੂੰਗਾ। ਹੁਣ ਇਹ ਸਿਰਫ ਇੱਕ ਬੰਦੇ ਨਾਲ ਚੀਜ਼ਾਂ ਨਹੀਂ ਹੋ ਰਹੀਆਂ ਹੁੰਦੀਆਂ, ਇਹ ਲਗਭਗ ਬਹੁਤ ਨਾਲ ਇਹ ਚੀਜ਼ਾਂ ਹੋ ਰਹੀਆਂ ਹੁੰਦੀਆਂ, ਜਵਾਕਾਂ ਨਾਲ ਕੀ, ਵੱਡਿਆਂ ਨਾਲ ਕੀ, ਬੁੜਿਆਂ ਨਾਲ ਕੀ, ਸਭ ਨਾਲ ਟੌਰਚਰ ਹੋ ਰਿਹਾ ਹੁੰਦਾ।
ਉਹ ਇੱਕ ਤਰ੍ਹਾਂ ਦੇ ਇਸ ਹੱਦ ਤੱਕ ਦੇ ਬੰਦੀ ਬਣ ਗਏ ਹੁੰਦੇ ਨੇ, ਮਤਲਬ ਉਹਨਾਂ ਕੋਲੇ ਕੋਈ ਚਾਰਾ ਨਹੀਂ ਹੁੰਦਾ ਕਿ ਹੁਣ ਅਸੀਂ ਜਾਈਏ ਤਾਂ ਕਿੱਥੇ ਜਾਈਏ। ਕੁਛ ਨੇ ਇੱਕ ਦੋ ਨੇ ਐਸਕੇਪ ਅਟੈਂਪਟ ਕੀਤੇ ਵੀ ਹੁੰਦੇ ਨੇ, ਕਈ ਸਕਸੈਸਫੁਲ ਵੀ ਹੋ ਗਏ ਹੁੰਦੇ ਨੇ, ਕਿਉਂਕਿ ਡਾਰਕ ਹੁੰਦਾ ਸੀਗਾ ਜਦੋਂ ਹਨੇਰਾ, ਹਨੇਰੇ ਦੇ ਵਿੱਚ ਜੰਗਲ ਦੇ ਵਿੱਚ ਕਈ ਜਾ ਕੇ ਭੱਜ ਜਾਂਦੇ ਸੀਗੇ, ਬਟ ਕਈ ਵਾਪਸ ਆ ਜਾਂਦੇ ਸੀ ਦੁਬਾਰਾ। ਉਹ ਕਹਿੰਦੇ ਸੀਗੇ ਕਿ ਸਾਡੇ ਤੋਂ ਸਾਡੇ ਖੁਦਾ ਬਿਨਾਂ ਰਿਹਾ ਨਹੀਂ ਜਾਂਦਾ। ਇਹਨਾਂ ਦੇ ਵਿੱਚੋਂ ਜਿਹੜੀ ਆਪਾਂ ਸ਼ੁਰੂਆਤ ਦੇ ਵਿੱਚ ਔਰਤ ਦੀ ਗੱਲ ਕੀਤੀ ਸੀਗੀ, ਗੈਬਰੀਅਲ ਲਵੈਲ, ਉਹਨੂੰ ਕਹਿੰਦੇ ਕਿ ਰੌਕ ਜਮਾਂ ਪਸੰਦ ਨਹੀਂ ਸੀ ਕਰਦਾ, ਉਹਦੇ ਤੇ ਬਹੁਤ ਹੀ ਟੌਰਚਰ ਹੋਇਆ, ਵਾਰ-ਵਾਰ ਟੌਰਚਰ ਹੋਇਆ। ਉਹ ਔਰਤ ਦੇ ਕਹਿੰਦੇ ਨੇ ਵੱਖੀ ਦੇ ਵਿੱਚ ਗੋਲੀ ਵੀ ਮਾਰੀ ਹੋਈ ਸੀ, ਉਹ ਔਰਤ ਦੇ ਅੱਠ ਦੰਦ ਵੀ ਕੱਢੇ ਹੋਏ ਸੀਗੇ, ਤੇ ਉਹ ਔਰਤ ਦੇ ਜਿਵੇਂ ਟੇਬਲ ਤੇ ਹੱਥ ਪਿਆ, ਫਿਲਮਾਂ 'ਚ ਨਹੀਂ ਦੇਖਦੇ ਆਪਾਂ, ਹੱਥ ਦੇ ਵਿੱਚ ਦੀ ਚਾਕੂ ਲੰਘਾਤਾ ਤੇ ਟੇਬਲ ਦੇ ਵਿੱਚ ਦੀ ਕੱਢਤਾ, ਉਹ ਚੀਜ਼ ਵੀ ਕੀਤੀ ਹੋਈ ਸੀ। ਨਾਲ ਗੈਬਰੀਅਲ ਦੀਆਂ ਉਂਗਲਾਂ ਵੀ ਕੱਟੀਆਂ ਹੋਈਆਂ ਸੀਗੀਆਂ। ਬਟ ਹਲੇ ਵੀ ਜਿਹੜਾ ਡਾਰਕੈਸਟ ਚੀਜ਼ ਸੀਗੀ ਉਹ ਹਲੇ ਵੀ ਆਉਣੀ ਬਾਕੀ ਸੀ। ਇੱਕ ਦਿਨ ਰੌਕ ਡਿਸਾਈਡ ਕਰਦਾ ਕਿ ਜਿਹੜੀ ਗੈਬਰੀਅਲ ਔਰਤ ਹੈ ਉਹਦੀ ਜਿਹੜੀ ਸੱਜੀ ਬਾਂਹ ਹੈ ਉਹਦੇ ਵਿੱਚ ਸ਼ੈਤਾਨ ਹੈ, ਮਤਲਬ ਉਹ ਸ਼ੈਤਾਨ ਨਾਲ ਭਰੀ ਹੋਈ ਹੈ ਜਾਂ ਈਵਲ ਹੈ, ਮਤਲਬ ਵਟਐਵਰ, ਉਹ ਮਤਲਬ ਇਹਨੂੰ ਕੱਢਣੀ ਪੈਣੀ ਹੈ, ਕੱਟਣੀ ਪੈਣੀ ਹੈ। ਤੇ ਇੱਕ ਜਿਹੜੀ ਰਬਿੰਗ ਅਲਕੋਹਲ ਨਹੀਂ ਹੁੰਦੀ ਹੈ ਜਿਹੜੀ ਆਪਾਂ ਜ਼ਖਮਾਂ ਤੇ ਲਾਉਣੇ ਹੁੰਦੇ ਆ, ਉਹ ਅਲਕੋਹਲ ਗੈਬਰੀਅਲ ਨੂੰ ਪਿਲਾਈ ਗਈ ਧੱਕੇ ਨਾਲ ਕਿ ਜਿਹੜਾ ਤੇਰਾ ਦਰਦ ਹੈ ਉਹ ਘੱਟ ਹੋਊਗਾ। ਤੇ ਰੌਕ ਨੇ ਆਪਦੇ ਇੱਕ ਫੋਲੋਅਰ ਨੂੰ ਗੈਬਰੀਅਲ ਦਾ ਹੱਥ ਵੱਢਣ ਨੂੰ ਕਿਹਾ, ਕੂਹਣੀ ਤੋਂ ਨੀਚੇ ਨੀਚੇ ਹੱਥ ਵੱਢਣ ਨੂੰ ਕਿਹਾ। ਹੁਣ ਇਹ ਘਟਨਾ ਤੋਂ ਬਾਅਦ ਦੇ ਵਿੱਚ ਗੈਬਰੀਅਲ ਨੂੰ ਇੱਦਾਂ ਲੱਗਿਆ ਸੀਗਾ ਕਿ ਹਾਂ ਹੁਣ ਮੈਨੂੰ ਐਸਕੇਪ ਕਰਨਾ ਹੀ ਪੈਣਾ। ਉਹਨੇ ਪਹਿਲਾਂ ਵੀ ਐਸਕੇਪ ਕੀਤਾ ਸੀ, ਬਟ ਇਹ ਦੁਬਾਰਾ ਮੈਨੀਪੂਲੇਟ ਕਰਕੇ ਲੈ ਆਇਆ ਸੀ, ਕਿਉਂਕਿ ਉਹਨੂੰ ਹੁਣ ਸਮਝ ਆਇਆ ਸੀਗਾ ਵੀ ਜੇ ਮੈਂ ਇੱਥੇ ਹੋਰ ਸਮਾਂ ਰਹੀ ਤਾਂ ਇਹ ਮੇਰਾ ਇੱਕ ਇੱਕ ਪੀਸ ਇੱਦਾਂ ਹੀ ਕੱਟ ਕੱਟ ਕੇ ਮੈਨੂੰ ਮਾਰ ਦੂਗਾ। ਖੂਨ ਦੇ ਨਾਲ ਲੱਥ-ਪੱਥ, ਡਰੀ ਹੋਈ, ਠੰਡ ਲੱਗੀ ਹੋਈ ਗੈਬਰੀਅਲ ਜੰਗਲ ਦੇ ਵਿੱਚ ਨੂੰ ਭੱਜਦੀ ਹੈ ਤੇ ਜੰਗਲ ਦੇ ਵਿੱਚ ਗੈਬਰੀਅਲ ਉਨੀ ਜ਼ਖਮੀ ਹਾਲਾਤਾਂ ਦੇ ਵਿੱਚ ਦੋ ਦਿਨ ਰਹਿੰਦੀ ਹੈ ਤੇ ਦੋ ਦਿਨ ਬਾਅਦ ਉਹਨੂੰ ਰੋਡ ਮਿਲਦਾ। ਜਦੋਂ ਗੈਬਰੀਅਲ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਗਿਆ ਤੇ ਹਸਪੀਟਲ ਜਿਹੜੀਆਂ ਨਰਸਾਂ ਸੀਗੀਆਂ ਜਾਂ ਹੋਰ ਪੁਲਿਸ ਡਿਪਾਰਟਮੈਂਟ ਸੀ ਉੱਥੇ, ਉਹ ਇਹਦੇ ਤੋਂ ਵਾਰ-ਵਾਰ ਪੁੱਛ ਰਹੇ ਸੀਗੇ ਵੀ ਤੇਰਾ ਇੰਨਾ ਬੁਰਾ ਹਾਲ, ਮਤਲਬ ਇਹ ਤੂੰ ਕਿੱਥੋਂ ਆਈ ਆ ਜਾਂ ਕੀ ਕੀਤਾ, ਕਿਵੇਂ ਹੋਇਆ, this and that. But ਇਹ ਕਹਿੰਦੇ ਉਦੋਂ ਵੀ ਥੋੜ੍ਹਾ ਜਿਹਾ ਇੰਨੀ ਜ਼ਿਆਦਾ, ਦੇਖੋ ਤੁਸੀਂ ਇੰਨੀ ਜ਼ਿਆਦਾ ਮੈਨੂਪੂਲੇਸ਼ਨ ਦਿਮਾਗ 'ਤੇ ਚੜ੍ਹੀ ਪਈ ਸੀ, ਕਹਿੰਦੇ ਕਿ ਉਦੋਂ ਵੀ ਥੋੜ੍ਹਾ ਥੋੜ੍ਹਾ ਇਹ ਕਤਰਾ ਰਹੀ ਸੀਗੀ ਦੱਸਣ ਤੋਂ। ਬਟ ਫਿਰ ਹੌਲੀ ਹੌਲੀ ਇਹਨੂੰ ਪੁਲਿਸ ਨੇ ਜਦੋਂ ਕੰਫਰਟੇਬਲ ਕੀਤਾ, ਫਿਰ ਇਹ ਦੱਸਣ ਲੱਗੀ ਆਪਦੀ ਗੱਲਾਂ। ਹੁਣ ਇਹਨੇ ਇਸ ਹੱਦ ਤੱਕ ਸਟੋਰੀ ਡਿਟੇਲ ਦੇ ਵਿੱਚ ਦੱਸੀ ਕਿ ਪੁਲਿਸ ਤੋਂ ਰਿਹਾ ਹੀ ਨਹੀਂ ਗਿਆ, ਮਤਲਬ ਪੁਲਿਸ ਨੂੰ ਐਕਸ਼ਨ ਲੈਣਾ ਹੀ ਪਿਆ, ਕਿਉਂਕਿ ਪੁਲਿਸ ਨੂੰ ਪਹਿਲਾਂ ਵੀ ਚੀਜ਼ਾਂ ਦਾ ਪਤਾ ਸੀਗਾ, ਈਵਨ ਪੁਲਿਸ ਨਿਗਰਾਨੀ ਵੀ ਰੱਖ ਰਹੀ ਸੀਗੀ ਵੀ ਇੱਥੇ ਕੁਛ ਨਾ ਕੁਛ ਡਾਰਕ ਹੋ ਰਿਹਾ, ਪਰ ਪੁਲਿਸ ਕੋਲੇ ਨਾ ਤਾਂ ਕੋਈ ਸਾਹਮਣੇ ਬੰਦਾ ਆਉਂਦਾ ਸੀਗਾ ਤੇ ਨਾ ਹੀ ਕੋਈ ਸਬੂਤ ਮਿਲਦਾ ਸੀਗਾ। ਹੁਣ ਇਹ ਫਸਟ ਟਾਈਮ ਸੀਗਾ ਜਿਹੜਾ ਪ੍ਰੋਪਰ ਇੰਨੀ ਡਿਟੇਲ ਦੇ ਵਿੱਚ ਸਬੂਤ ਮਿਲਦੇ ਨੇ ਤੇ ਪੁਲਿਸ ਉਹੀ ਕੈਂਪ ਤੇ ਜਾਂਦੀ ਹੈ, ਕਮਿਊਨ ਤੇ ਰੇਡ ਮਾਰਨ ਜਾਂਦੀ ਹੈ ਤੇ ਉੱਥੇ ਕੋਈ ਨਹੀਂ ਹੁੰਦਾ, ਮਤਲਬ ਉੱਥੋਂ ਸਾਰੇ ਭੱਜੇ ਗਏ ਹੁੰਦੇ ਨੇ। ਮੈਨੂੰ ਲੱਗਦਾ ਵੀ ਕਮਿਊਨ ਫੋਲੋਅਰਸ ਫੜੇ ਗਏ ਨੇ, ਬਟ ਰੌਕ ਨਹੀਂ ਹੁੰਦਾ ਉੱਥੇ। ਰੌਕ ਉੱਥੋਂ ਕੁਛ ਟਾਈਮ ਬਾਅਦ, ਪੰਜ ਛੇ ਹਫ਼ਤਿਆਂ ਬਾਅਦ ਫੜਿਆ ਜਾਂਦਾ ਕਿਤੇ ਲੁਕਿਆ ਹੋਇਆ। ਪੁਲਿਸ ਕੈਂਪ ਤੋਂ ਸਾਰੇ ਜਵਾਕਾਂ ਨੂੰ ਤੇ ਸਾਰੇ ਸਰਵਾਈਵਰ ਸੀਗੇ ਜਿਹੜੇ, ਉਹਨਾਂ ਨੂੰ ਰੈਸਕਿਊ ਕਰਦੀ ਹੈ। ਉਹ ਕਹਿੰਦੇ ਕਿ ਸਾਰੇ ਡਰੇ ਹੋਏ ਸੀਗੇ, ਸਾਰੇ ਇੱਦਾਂ ਸੀਗੇ ਜਿਵੇਂ ਕਈ ਕਈ ਟਾਈਮ ਦਾ ਖਾਣਾ ਹੀ ਨਹੀਂ ਮਿਲਿਆ ਹੁੰਦਾ, ਭੁੱਖ ਮਰੀ 'ਚ ਰਹਿ ਰਹੇ ਹੁੰਦੇ ਨੇ, ਇੱਦਾਂ ਦੇ ਹਾਲਾਤ ਸੀਗੇ ਕੈਂਪ ਦੇ। ਕਿਉਂਕਿ ਕਈਆਂ ਨੇ ਤਾਂ ਬਾਹਰ ਦੀ ਦੁਨੀਆ ਅੱਜ ਤੱਕ ਦੇਖੀ ਹੋਣੀ ਸੀਗੀ, ਕਈ ਤਾਂ ਆਈਸੋਲੇਟਡ ਜਗ੍ਹਾ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਬਾਹਰਲੀ ਦੁਨੀਆ ਕੀ ਹੁੰਦਾ। ਜਿਵੇਂ ਅਕਸਰ ਕਲਟਾਂ ਦੇ ਵਿੱਚ ਇਹੀ ਹੁੰਦਾ ਕਿ ਤੁਹਾਨੂੰ ਮਨਾਹੀ ਕੀਤੀ ਜਾਂਦੀ ਹੈ ਕਿ ਤੁਸੀਂ ਜਿਹੜੇ ਬਾਹਰਲੇ ਆਮ ਲੋਕ ਨੇ ਉਹਨਾਂ ਨਾਲ ਗੱਲ ਨਹੀਂ ਕਰਨੀ, ਉਹਨਾਂ ਦੇ ਵਿੱਚ ਮਤਲਬ ਕੁਛ ਨਾ ਕੁਛ ਵਧੀਆ ਨਹੀਂ ਹੈਗਾ, ਗੰਦੀਆਂ ਗੰਦੀਆਂ ਅਲੱਗ-ਅਲੱਗ ਚੀਜ਼ਾਂ ਦੱਸੀਆਂ ਜਾਂਦੀਆਂ ਨੇ ਕਿ ਉਹ ਤੁਹਾਡੇ ਤੋਂ ਕੁਛ ਭਾਲਦੇ ਨੇ ਜਾਂ ਲਾਲਚ ਹੈ ਜਾਂ ਵਟਐਵਰ, ਬਟ ਮਨਾਹੀ ਕੀਤੀ ਜਾਂਦੀ ਹੈ ਕਿ ਤੁਸੀਂ ਬਾਹਰ ਗੱਲ ਨਹੀਂ ਕਰਨੀ ਕਿਸੇ ਨਾਲ। ਹੁਣ ਰੌਕ ਦੇ ਅਰੈਸਟ ਤੋਂ ਬਾਅਦ 'ਚ ਇਹ ਚੀਜ਼ ਹੈ ਜਿਹੜੀ ਸਾਰੀ ਕੰਟਰੀ ਦੇ ਸਾਹਮਣੇ ਆਉਣ ਲੱਗਦੀ ਹੈ ਤੇ ਹੌਲੀ ਹੌਲੀ ਡਿਟੇਲਸ ਅੱਗੇ, ਕਿਉਂਕਿ ਸਾਰੇ ਸਰਵਾਈਵਰ ਮਿਲ ਜਾਂਦੇ ਨੇ, ਉਹ ਆਪਦੀਆਂ ਆਪਦੀਆਂ ਕਹਾਣੀਆਂ ਦੱਸਣ ਲੱਗਦੇ ਨੇ ਤੇ ਕਹਿੰਦੇ ਕਿ ਕੈਨੇਡਾ ਦੀ ਕੰਟਰੀ ਹਿੱਲ ਜਾਂਦੀ ਆ ਉਸ ਟਾਈਮ। ਤੇ ਰੌਕ ਆਪਦਾ ਵਕੀਲ ਆਪ ਹੀ ਬਣਿਆ ਹੋਇਆ ਹੁੰਦਾ, ਇਹ ਇੱਦਾਂ ਕਹਿੰਦਾ ਹੁੰਦਾ ਕਿ ਬਾਕੀ ਸਾਰੇ ਇਹ ਝੂਠ ਬੋਲ ਰਹੇ ਨੇ ਕਿ ਮੈਂ ਮੈਂ ਤਾਂ ਇਹਨਾਂ ਲਈ ਰੱਬ ਆ ਜਾਂ ਮੈਂ ਤਾਂ ਇਹਨਾਂ ਲਈ ਰੱਬ ਦਾ ਰੂਪ ਬਣ ਕੇ ਆਇਆ ਸੀਗਾ, ਇਹ ਤਾਂ ਐਵੇਂ ਹੀ ਆਪਦੇ ਕੋਲ ਹੀ ਅਫਵਾਹਾਂ ਉਡਾਈਆਂ ਪਈਆਂ ਨੇ ਇਹਨਾਂ ਨੇ। ਤੇ ਇੱਕ ਆਪਾਂ ਹੋਰ ਗੱਲ ਕਰੀਏ ਕਿ ਕਲਟ ਦੇ ਜਿਹੜੇ ਫੋਲੋਅਰ ਸੀਗੇ ਉਹ ਵੀ ਇਹਨੂੰ ਪਿਤਾ ਜੀ ਕਹਿੰਦੇ ਸੀਗੇ, ਪਾਪਾ ਕਹਿ ਕੇ ਬੁਲਾਉਂਦੇ ਸੀਗੇ। ਉੱਨੀ ਸੌ ਤਰਤਾਲੀ ਦੇ ਵਿੱਚ ਰੌਕ ਗਿਲਟੀ ਫਾਊਂਡ ਹੁੰਦਾ ਤੇ ਇਹਨੂੰ ਉਮਰ ਕੈਦ ਹੁੰਦੀ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਫਰਵਰੀ ਛੱਬੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਬਾਈ ਸਾਲ ਹੋ ਗਏ ਹੁੰਦੇ ਨੇ ਉਹਨੂੰ ਜੇਲ੍ਹ ਦੇ ਵਿੱਚ ਰੌਕ ਨੂੰ, ਤੇ ਇਹਦੇ ਨਾਲ ਜਿਹੜਾ ਜੇਲ੍ਹ ਦਾ ਇਨਮੇਟ ਹੁੰਦਾ ਉਹ ਇਹਨੂੰ ਮਾਰ ਦਿੰਦਾ। ਉਹ ਕਹਿੰਦਾ ਵੀ ਇਹ ਮੈਂ ਜਿਹੜਾ ਮਾੜਾ ਬੰਦਾ ਸੀਗਾ ਇਹ ਮੈਂ ਮਾਰਤਾ। ਹੁਣ ਉਹ ਪਤਾ ਨਹੀਂ ਅੰਦਰ ਕੁਛ ਉਹਨਾਂ ਦਾ ਇਹੋ ਜਿਹਾ ਚੱਲਦਾ ਸੀਗਾ ਕਿ ਉਹਨੂੰ ਵੀ ਮੈਨੂਪਲੇਟ ਕਰਨ ਦੀ ਕੋਸ਼ਿਸ਼ ਕਰਦਾ ਹੋਊਗਾ, ਜਾਂ ਅੰਦਰ ਹੋ ਸਕਦਾ ਜਿਹੜਾ ਇਨਮੇਟ ਸੀਗਾ ਉਹਨੂੰ ਪਤਾ ਲੱਗ ਗਿਆ ਹੋਵੇ ਆਲੇ ਦੁਆਲਿਓਂ ਕਿ ਇਹ ਕਿਹੇ ਕਿਹੇ ਜਿਹੇ ਕਰੂਅਲ ਪਨਿਸ਼ਮੈਂਟਾਂ ਨੇ ਜਿਹੜੀਆਂ ਉਹਦੇ ਕਰਕੇ ਅੰਦਰ ਆਇਆ। ਹੁਣ ਸਰਵਾਈਵਰਸ ਲਈ ਬਹੁਤ ਔਖਾ ਸੀਗਾ, ਪਹਿਲਾਂ ਤਾਂ ਜਿਹੜਾ ਕਲਟ ਸੀਗਾ ਉਹਨੂੰ ਛੱਡਣਾ ਬਹੁਤ ਔਖਾ ਸੀਗਾ, ਕਿਉਂਕਿ ਉਹ ਸਾਰੀ ਜਿਹੜੀ ਉਹਨਾਂ ਦੀ ਜ਼ਿੰਦਗੀ ਹੈ, ਸਾਰੀ ਜਿਹੜੀ ਦੁਨੀਆ ਉਹ ਕਲਟ ਦੇ ਆਲੇ ਦੁਆਲੇ ਹੀ ਘੁੰਮ ਰਹੀ ਹੈ। ਇਹਨਾਂ ਨੂੰ ਹੁਣ ਆਪਦੀ ਜ਼ਿੰਦਗੀ ਹੈ ਜਿਹੜੀ ਉਹ ਨਵੇਂ ਸਿਰੇ ਤੋਂ ਸ਼ੁਰੂ ਕਰਨੀ ਪੈਣੀ ਸੀ, ਜ਼ਿੰਦਗੀ ਦੀਆਂ ਸਾਰੀਆਂ ਚੀਜ਼ਾਂ ਦੁਬਾਰਾ ਸਿੱਖਣੀਆਂ ਪੈਣੀਆਂ ਸੀਗੀਆਂ ਕਿ ਕਿਵੇਂ ਕਿਸੇ ਤੇ ਭਰੋਸਾ ਕਰਿਆ ਜਾਵੇ, ਕਿਵੇਂ ਡਰ ਤੋਂ ਬਿਨਾਂ ਰਿਹਾ ਜਾਵੇ, ਜਾਂ ਕਿਵੇਂ ਜ਼ਿੰਦਗੀ ਦੇ ਵਿੱਚ ਰਾਈਟ ਚੋਇਸਸ ਬਣਾਈਆਂ ਜਾਣ। ਤੇ ਇੱਕ ਹੋਰ ਗੱਲ ਕਰਨੀ ਮੈਂ ਭੁੱਲ ਗਿਆ, ਇਹ ਇੰਨਾ ਕੁ ਜ਼ਿਆਦਾ ਕ੍ਰੇਜ਼ੀ ਕ੍ਰੇਜ਼ੀ ਪਰਸਨੈਲਿਟੀ ਸੀਗਾ ਕਿ ਇਹ ਕਹਿੰਦੇ ਕਿ ਜਿਹੜੇ ਡੈੱਡ ਸੀਗੇ, ਡੈੱਡ ਨਾਲ ਪੀਪਲ ਨਾਲ ਵੀ ਸੈਕਸ ਕਰਦਾ ਸੀ, ਮਤਲਬ ਉਹਨਾਂ ਨਾਲ ਵੀ ਸਰੀਰਕ ਸੰਬੰਧ ਬਣਾਉਂਦਾ ਸੀ। ਆਈ ਮੀਨ ਵਾਕਈ ਵੀ ਇਹ ਸਟੋਰੀ ਮੈਨੂੰ ਇੱਕ ਵਾਰ ਜਦੋਂ ਮੈਂ ਪੜ੍ਹ ਰਿਹਾ ਸੀ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਰਹਿਣ ਹੀ ਦੇਵਾਂ ਮੈਂ, ਇਹ ਤਾਂ ਇੰਨੀ ਡਾ ਜ਼ਿਆਦਾ ਡਾਰਕ ਨਾ ਕਰਾਂ, ਬਟ ਫਿਰ ਮੈਨੂੰ ਲੱਗਿਆ ਕਿ ਚਲੋ let's go for it, ਕਿ ਆਪਾਂ ਥੋੜ੍ਹਾ ਜਿਹਾ ਤਰੀਕੇ ਨਾਲ ਦੱਸ ਦਾਂਗੇ ਜਾਂ ਆਪਾਂ ਉਨੀ ਜ਼ਿਆਦਾ ਡਿਟੇਲ ਦੇ ਵਿੱਚ ਗੱਲਾਂ ਨਹੀਂ ਕਰਾਂਗੇ। ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਸਭ ਤੋਂ ਖਤਰਨਾਕ ਜਿਹੜੇ ਮੌਨਸਟਰ ਨੇ ਉਹਨਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਦ ਇਨਵਾਈਟ ਕਰਦੇ ਹਾਂ।